ਵਿੱਚੇ ਸਰਕਾਰ ਤੇ ਵਿੱਚੇ ਗਦਾਰ। ਗਦਾਰਾਂ ਦਾ ਸਭ ਤੋਂ ਵੱਡਾ ਹੱਥ ਹੁੰਦਾ ਹੈ। ਜਿਹੜਾ ਗਦਾਰ ਆ ਨਾ, ਕਹਿੰਦੇ ਸਾਨੂੰ ਗਦਾਰਾਂ ਤੋਂ ਡਰ ਲੱਗਦਾ। ਜਿਹੜੇ ਗਦਾਰ ਆ ਉਹੀ ਮਾਰ ਕਰਦੇ ਆ। ਧਿਆਨ ਸਿੰਘ ਡੋਗਰੇ ਵਰਗੇ, ਦੀਪ ਸਿੰਘ ਸਿੱਧੂ, ਅਵਤਾਰ ਸਿੰਘ ਖੰਡਾ, ਉਹ ਵਾਰਸ ਪੰਜਾਬ ਦੀ ਜਥੇਬੰਦੀ ਕਾਇਮ ਕਰਦੇ ਆ, ਜਿਨ੍ਹਾਂ ਦੇ ਵਿੱਚ ਸੀਗੇ ਬੁੱਕਣ ਵਾਲਾ ਸੀਗਾ ਗੁਰਮੀਤ ਸਿੰਘ, ਇਹ ਸਾਰੇ ਜਾਣੇ, ਗੌਰਵ ਔਜਲਾ, ਸਾਰੇ ਜਾਣੇ ਸੀਗੇ। 16 ਮੈਂਬਰੀ ਕਮੇਟੀ ਸੀਗੀ। 16 ਮੈਂਬਰੀ ਕਮੇਟੀ ਉਹਨਾਂ ਨੇ ਕੀਤੀ। ਉਹਨਾਂ ਨੇ ਵਾਰਸ ਪੰਜਾਬ ਦੀ ਜਥੇਬੰਦੀ ਬਣਾਈ ਤੇ ਹੁਣ ਵੀ ਹੈਗੀ ਵਾਰਸ ਪੰਜਾਬ ਦੀ ਜਥੇਬੰਦੀ। ਦੇਖੋ, ਉਹਨਾਂ 16 ਮੈਂਬਰਾਂ ਵਿੱਚੋਂ ਕੋਈ ਹੈਗਾ? ਪਹਿਲਾਂ ਦੀਪ ਦੀ ਵਾਰੀ ਆ ਗਈ, ਦੀਪ ਨੂੰ ਪਾਸੇ ਕਰਤਾ। ਇਹ ਵੀ ਸੋਚੀ ਸਮਝੀ ਸਾਜ਼ਿਸ਼ ਸੀ। ਫਿਰ ਸਰਕਾਰ ਨੇ ਵੇਖਿਆ ਵੀ ਕੌਣ ਚਲਾਉਂਦਾ ਹੈ ਉਸ ਜਥੇਬੰਦੀ ਨੂੰ, ਬਣਾ ਕੇ ਗੋਲ-ਮੋਲ ਕਰਕੇ ਇੱਕ ਭੇਜਤਾ। ਇੱਕ ਦਿਨ ਸਾਨੂੰ ਉਹੀ ਪੁੱਛਦਾ, ਮੈਂ ਹੁਣ ਡਰੂੰਗੀ ਨਹੀਂ ਕਿਸੇ ਤੋਂ, ਵੀ ਤੁਸੀਂ ਦੀਪ ਤੇ ਕਿਵੇਂ ਵਿਸ਼ਵਾਸ ਕਰ ਲਿਆ, ਉਹ ਰੱਖ ਜਵਾਕ ਤੇ ਕਿਵੇਂ ਵਿਸ਼ਵਾਸ ਕਰੀ ਫਿਰਦੇ? ਹੁਣ ਮੈਂ ਉਹਨੂੰ ਕਿਹਾ ਫੋਨ ਤੇ ਵੀ ਜਿਵੇਂ ਤੂੰ ਇਹ ਤੇ ਕੀਤਾ ਅੰਮ੍ਰਿਤਪਾਲ ਤੇ, ਅਸੀਂ ਵੀ ਉਵੇਂ ਕਰ ਲਿਆ ਸੀ।